ਮਾਣ ਦੇ ਜੀਵਨ ਦੇ ਬਾਰੇ ਮਾਣੇ ਮੇਰਾ ਸਨਮ ਪਰਸਿਆ ਕਿੰਕ ਜਨਮ ਗੁਰਿਆਤਮਾ ਰਿਤਾ ਧਿਆਇਆ ਆਪਣੇ ਸੋਨ ਗੁਰ ਕੀ ਵੜਿਆਈ ਮਾਣਿ ਵਿਛੇ ਭਰਮਾਈ ਸੰਤੋਹ ਜੀ ਜਨ ਸਭ ਭੈ ਦਿਆਲਾ ਰਾਵਿਆ ਆਪਣੇ ਕਰ ਦੀਨੇ ਸਾਰੇ ਸੁਪਾਏ ਮਿਲੇ ਕੋਪਰਲਾ ਨਾਨਕ ਸਾਜਾ ਭਤੇਨੇ ਜੀ ਜਨ ਸਭ ਭੈ ਦਿਆਲਾ ਕਾਰਨੀ ਨੇ ਸਜ ਸੁਪਾਏ ਬਿਲੇ ਗੋਪਾਲਾ ਨਾਨਕ ਸਾਚ ਪਤੀ ਨੇ